ਅੱਜ ਰਾਤੀ ਜਿਹੜਾ ਤੂਫਾਨ ਆਇਆ ਬਹੁਤ ਜ਼ਿਆਦਾ ਤੇਜ਼ ਇੱਥੇ ਸਰਵਨ ਸਿੰਘ ਸਰਦਾਰ ਬਲਕਾਰ ਸਾਹਨਾ ਪਰਸਾਦ ਬਲਕਾਰ ਸਿੰਘ ਉਹਨਾਂ ਨੇ ਜੋ ਪੋਲਟਰੀ ਫਾਰਮ ਖੋਲਿਆ ਸੀ ਉਹ ਰਾਤੀ ਸਾਰਾ ਹੀ ਢੱਟ ਗਿਆ ਦਾ ਡਬਲ ਸਟੋਰੀ ਪੋਲਟਰੀ ਫਾਰਮ ਹੀ ਵਿੱਚ 3000 ਚੂਜਾ ਸੀ ਉਹ ਵੀ ਸਾਰਾ ਥੱਲੇ ਲਾ ਕੇ ਮਰ ਗਿਆ ਸਰ ਰਾਤੀ ਜਿਹੜਾ ਇਹ ਤੂਫਾਨ ਆਇਆ ਨਾ ਇਹਨਾਂ ਜ਼ਿਆਦਾ ਤੂਫਾਨ ਨਹੀਂ ਗਿਆ ਕਿ ਇਹਨੇ ਬਹੁਤ ਜ਼ਿਆਦਾ ਲੋਕਾਂ ਦਾ ਨੁਕਸਾਨ ਕੀਤਾ ਆ ਇਹ ਕਿਸਾਨ ਦਾ ਗਰੀਬ ਕਿਸਾਨ ਹੈ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ ਅਸੀਂ ਸਰਕਾਰ ਕੋ ਕੁਝ ਮੰਗਨੇ ਆ ਕਿ ਇਹਦੀ ਕਿਸਾਨ ਦੀ ਹੈਲਪ ਕੀਤੀ ਜਾਵੇ ਜਿਹੜਾ ਐਡਾ ਵੱਡਾ ਨੁਕਸਾਨ ਹੁੰਦਾ ਆ ਕਿਸਾਨਾਂ ਕੋ ਤਾਂ ਮਾ ਆਪਣੀ ਰੋਜੀ ਰੋਟੀ ਚੱਲਦੀ ਆ ਤੇ ਇੰਨੇ ਵੱਡੇ ਨੁਕਸਾਨ ਨੂੰ ਜਿਹੜਾ ਭਰਪਾਣਾ ਬਹੁਤ ਔਖਾ ਆ ਉਹਨਾਂ ਵਾਸਤੇ ਮੈਂ ਤੁਹਾਡਾ ਆਪਣਾ ਲਾਪਰੀ ਸਿੰਘ ਖੁਸ਼ੀਪੁਰ ਇੱਥੇ ਕਿ ਮੌਸਮ ਦੇ ਵੱਲੋਂ ਜਿਹੜੀ ਆ ਵਿਖਵਣੀ ਕੀਤੀ ਗਈ ਸੀ ਜਲ ਉਲਟ ਜਿਹੜਾ ਪਹਿਲਾਂ ਹੀ ਜਿਹੜਾ ਕੁਝ ਦਿਨਾਂ ਤੋਂ ਜਿਹੜੀ ਆ ਕਰ ਦਿੱਤੀ ਗਈ ਸੀ ਸੋ ਇਸੇ ਦੇ ਚੱਲਦੇ ਦੇਰ ਰਾਤ ਇੱਕ ਬਹੁਤ ਵੱਡਾ ਜਿਹੜਾ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਰਨੌਰ ਦੇ ਨਜ਼ਦੀਕ ਜਿਹੜੀ ਅਲੱਗ-ਅਲੱਗ ਜਿੰਨੇ ਵੀ ਪਿੰਡ ਸੀ ਉਹਨਾਂ ਦੇ ਵਿੱਚ ਜਿਹੜੀ ਦੇਰ ਰਾਤ ਜਿਹੜਾ ਤੂਫਾਨ ਆਇਆ ਸੋ ਸਾਡੇ ਨਾਲ ਕੁਝ ਲੋਕ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ ਉਹ ਪਿੰਡ ਦੇ ਵਿੱਚ ਕਿਹੜਾ-ਕਿਹੜਾ ਨੁਕਸਾਨ ਆਇਆ ਸਾਰੀ ਗੱਲਬਾਤ ਕਰਦਾ ਕੀ ਭਾਈ ਨਾਮ ਮੈਂ ਜੀ ਸਤਨਾਮ ਸਿੰਘ ਪਿੰਡ ਦਰਗਾਵਾਦ ਤਹਿਸੀਲ ਜਿਹੜਾ ਬੱਬਰਾਨਾ ਕਦੇ ਡਿਸਟ੍ਰਿਕਟ ਗੁਰਦਾਸਪੁਰ ਤੋਂ ਬੋਲ ਰਿਹਾ ਸਾਡੀ ਇੱਥੇ ਰਾਤੀ ਜਿਹੜਾ ਤੂਫਾਨ ਆਇਆ ਬਹੁਤ ਜ਼ਿਆਦਾ ਤੇਜ਼ ਇੱਥੇ ਸਰਵਨ ਸਿੰਘ ਸਰਦਾਰ ਬਲਕਾਰ ਸਾਨੋਬਰ ਸਰਦ ਉਹਨਾਂ ਨੇ ਜੋ ਪੋਲਟਰੀ ਫਾਰਮ ਖੋਲਿਆ ਸੀ ਉਹ ਰਾਤੀ ਸਾਰਾ ਹੀ ਢੱਟ ਗਿਆ ਵਾ ਡਬਲ ਸਟੋਰੀ ਪੋਲਟਰੀ ਫਾਰਮ ਹੀ ਵਿੱਚ 3000 ਚੂਚਾ ਸੀ ਉਹ ਵੀ ਸਾਰਾ ਥੱਲੇ ਲਾ ਕੇ ਮਰ ਗਿਆ ਤੇ ਕਿਸਾਨ ਦਾ ਗਰੀਬ ਕਿਸਾਨ ਨੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ ਅਸੀਂ ਸਰਕਾਰ ਕੋਲ ਕੁਝ ਮੰਗਦੇ ਆ ਕਿ ਇਹਦੀ ਕਿਸਾਨ ਦੀ ਹੈਲਪ ਕੀਤੀ ਜਾਵੇ ਉਹ ਸਾਡੇ ਲਾਪਰ ਹੋਰ ਕੋ ਲੋਕ ਮਜ਼ਦੂਰ ਨੇ ਉਹਨਾਂ ਗੱਲ ਕਿਵੇਂ ਭਾਜੀ ਜਿਹੜਾ ਰਾਤੀ ਜਿਹੜਾ ਤੂਫਾਨ ਆ ਕਿਵੇਂ ਦੇ ਦੇ ਸਾਰਾ ਜੇ ਮੈਸਰ ਸਾਹਿਬ ਦਾ ਸਰਪੰਚ ਗਰਬੇ ਸਿੰਘ ਦਰਗਾਹਬਾਦ ਸਰ ਰਾਤੀ ਜਿਹੜਾ ਇਹ ਤੂਫਾਨ ਆਇਆ ਨਾ ਇਹ ਨਾਲ ਜਿਆਦਾ ਤੂਫਾਨ ਨਹੀਂ ਗਿਆ ਕਿ ਇਹਨੇ ਬਹੁਤ ਜਿਆਦਾ ਲੋਕਾਂ ਦਾ ਨੁਕਸਾਨ ਕੀਤਾ ਆ ਇਹ ਸਰਵਣ ਸਿੰਘ ਗਰਾਏ ਦਾ ਜਿਹੜਾ ਪੋਟਰੀ ਫਾਰਮ ਹੀ ਆ ਡਬਲ ਸਟੋਰੀ ਹੀਗਾ ਉਹ ਇਸ ਤੂਫਾਨ ਦੇ ਨਾਲ ਹੀ ਡਿੱਗਾ ਆ ਤੇ ਨਾਲ ਹੀ ਇੱਕ ਟਰਾਂਸਫਾਰਮਰ ਆ ਡਿੱਗਾ ਆ ਉਹ ਜਿਹੜਾ ਤੇ ਇਹਨਾਂ ਨੇ ਜਿਹੜਾ ਉਹ ਚੂਚਾ ਪਾਇਆ ਹੈਗਾ ਥੱਲੇ ਉਹ 3 ਕ ਹਜ਼ਾਰ ਦੇ ਕਰੀਬ ਹੀਗਾ ਚੂਚੇ ਜਿਹੜੇ ਉਹ ਜਿਹੜੇ ਆ ਛੱਤ ਡਿੱਗਣ ਕਰਕੇ ਉਹ ਸਾਰੇ ਦੇ ਸਾਰੇ ਜਿਹੜੇ ਮਾਰੇ ਗਏ ਆ ਇਹ ਇਹਨਾਂ ਦਾ ਨੁਕਸਾਨ ਇੰਨਾ ਜ਼ਿਆਦਾ ਹੋਇਆ ਕਿ ਤੁਹਾਨੂੰ ਪਤਾ ਕਿਸਾਨਾਂ ਕੋ ਜਿਹੜਾ ਆਪ ਮੁੜ ਕੇ ਇਹ ਧੰਦੇ ਨੂੰ ਖੜਾ ਕਰਨਾ ਜਿਹੜਾ ਬਹੁਤ ਮੁਸ਼ਕਲ ਹੋ ਜਾਂਦਾ ਹੈ ਕਿੰਨਾ ਨੁਕਸਾਨ ਹੋ ਸਕਦਾ ਹੈ ਇਹ ਘਟੋ ਘਟ ਇਹਨਾਂ ਦਾ 12-14 ਲੱਖ ਦਾ ਜਿਹੜਾ ਨੁਕਸਾਨ ਆ ਹੋਇਆ ਵਾ ਕਿਉਂ ਤੁਸੀਂ ਵੇਖ ਲਓ ਜਿੰਨੇ ਸਾਰੇ ਗੱਡਰੇ ਹੋਏ ਇਹ ਵੀ ਸਭ ਵੰਗੇ ਵੰਗੇ ਹੋ ਗਿਆ ਮੁੜ ਕੇ ਦੁਬਾਰਾ ਜਿਹੜੇ ਕਿਸੇ ਕੰਮ 'ਚ ਨਹੀਂ ਆਉਣੇ ਕੰਮ ਤਾਂ ਸਾਰਾ ਕੰਪਲੀਟ ਹੋਇਆ ਹੀਗਾ ਤੇ ਉਹਦੇ ਕਰਕੇ ਇਹ ਜਿਹੜਾ ਨੁਕਸਾਨ ਆ ਹਵਾਤ ਕਰਕੇ ਹੋਇਆ ਵਾ ਕੀ ਲੱਗਦਾ ਐਡੇ ਵੱਡੇ ਨੁਕਸਾਨ ਨੂੰ ਐਡੀ ਛੇਤੀ ਪਰਪਲ ਕਰਨ ਦਾ ਸੌਖਾ ਨਹੀਂ ਜੀ ਇਹ ਤੁਹਾਨੂੰ ਪਤਾ ਆ ਸਰ ਇਹ ਜਿਹੜਾ ਐ ਕਿਸਾਨਾਂ ਕੋ ਤਾਂ ਮਹਾ ਆਪਣੀ ਰੋਜੀ ਰੋਟੀ ਚੱਲਦੀ ਆ ਤੇ ਇੰਨੇ ਵੱਡੇ ਨੁਕਸਾਨ ਨੂੰ ਜਿਹੜਾ ਭਰਪਾਣਾ ਬਹੁਤ ਔਖਾ ਆ ਇਹਨਾਂ ਵਾਸਤੇ ਤੇ ਅਸੀਂ ਤਾਂ ਸਰਕਾਰ ਕੋਲੋਂ ਅਪੀਲ ਕਰਾਂਗੇ ਵੀ ਇਹਨਾਂ ਨੂੰ ਕੋਸ਼ਣਾ ਕੁਝ ਜਿਹੜਾ ਵਾ ਉਹ ਮੁਆਵਜ਼ਾ ਦਿੱਤਾ ਜਾਵੇ ਤੇ ਜਿਹੜਾ ਇਹ ਆਪਣੇ ਪਾਰਾਂ ਤੇ ਮੁੜ ਕੇ ਦਵਾੜਾ ਕਰੇ ਹੋ ਸਕੇ ਹੋਰ ਵੀ ਨਿਹਰੇ ਤੇਰੇ ਵਿੱਚ ਰੱਖਣ ਦਾ ਕਾਫੀ ਜਿਹੜੀ ਖਬਰ ਸਾਡੇ ਲਾਗੇ ਲਾਗੇ ਹੋਰ ਵੀ ਪਿੰਡ ਨੇ ਜਿੱਥੇ ਰਾਹ ਚੱਕ ਦੇ ਲਾਗੇ ਗੁੱਜਰ ਬੈਠੇ ਉਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੋਰ ਵੀ ਕਈ ਅੱਗ ਨੇ ਕਈਆਂ ਨੂੰ ਵੀ ਲਪੇਟ ਵਿੱਚ ਲਿਆ ਵਾ ਇਹ ਨੁਕਸਾਨ ਤੇ ਜਿਹੜਾ ਵੇਖੋ ਜੀ ਬਹੁਤ ਜ਼ਿਆਦਾ ਹੋਇਆ ਲੋਕਾਂ ਦਾ ਅਜੇ ਜਿਉਂ-ਜਿਉਂ ਦਿਨ ਚੜੂਗਾ ਫਿਰ ਲੋਕਾਂ ਨੂੰ ਪਤਾ ਲੱਗੂ ਕਿੰਨਾ ਕਿੰਨਾ ਨੁਕਸਾਨ ਹੋਇਆ ਹੈ। ਉਹ ਟਰਾਂਸਫਾਰਮ ਜਦੋਂ ਹੋਰ ਦਰਦੂਤ ਲਾ ਕੇ ਆਪਾਂ ਕੁੱਲ ਲੋਕਾਂ ਦੇ ਕਾਫੀ ਨੁਕਸਾਨ ਹੋ ਗਿਆ ਸਰ ਜਿਹੜਾ ਤੁਹਾਨੂੰ ਪਤਾ ਹੈ ਜਿਹੜਾ ਤੂਫਾਨ ਹੁੰਦਾ ਇਹ ਕਾਫੀ ਵੱਡਾ ਨੁਕਸਾਨ ਕਰਦਾ ਵਾ। ਕਿ ਆ ਟਰਾਂਸਫਾਰਮ ਲਾ ਕੇ ਸਾਡੇ ਤੇ ਲਾਗੇ ਲਾਗੇ ਇਹ ਦੋ ਚੀਜ਼ਾਂ ਹੋ ਗਈਆਂ ਨੇ ਨਾ ਇੱਕ ਤੇ ਟਰਾਂਸਫਾਰਮ ਡਿੱਗਿਆ ਆ 3 ਫੇਸ ਹੀ ਗਮ ਤੇ ਇੱਕ ਇਹ ਜਿਹੜਾ ਹੈਗਾ ਇਹਨਾਂ ਦਾ ਹੋਇਆ ਵਾ ਟਰਾਂ ਦਾ ਮੁਰਗੀ ਖਾਨੇ ਦਾ ਜਿਹੜਾ ਇਹ ਹੋਇਆ। ਲਓ ਇਹ ਸਨ ਤੁਹਾਨੂੰ ਦੇ ਕੁਝ ਲੋਕ ਜਿਨ੍ਹਾਂ ਨੇ ਸਾਰੀ ਗੱਲਬਾਤ ਦੱਸੀ ਕਿ ਕਿੰਨਾ ਜਿਹੜਾ ਨੁਕਸਾਨ ਲੱਗ ਲੱਗ ਹੋਇਆ ਤੇ ਕਿੰਨਾ ਸਾਰੇ ਇਲਾਕੇ ਦੇ ਵਿੱਚ ਹੋਇਆ ਸੋ ਮੈਂ ਤੁਹਾਡਾ ਆਪਣਾ ਲਖਪ੍ਰੀ ਸਿੰਘ